ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਤੇ ਵਧੀਆ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਤੇ ਵਧੀਆ ਆ। ਅਸੀਂ ਕਰ ਰਹੇ ਹਾਂ ਜੀ ਤਿਆਰੀਆਂ ਨਵੇਂ ਘਰ 'ਚ ਜਾਣ ਦੀਆਂ। ਉਹਦੇ ਵਾਸਤੇ ਘਰ ਦੇ ਵਿੱਚ ਬਹੁਤ ਗਾਹ ਪਿਆ ਹੋਇਆ ਆ, ਕਿਉਂਕਿ ਇਹ ਘਰ ਖਾਲੀ ਕਰਨਾ ਪੈਣਾ ਹੈ, ਘਰ ਛੱਡ ਕੇ ਜਾਣਾ ਆ। ਆਪਾਂ ਇਹ ਘਰ ਵੇਚ ਦਿੱਤਾ ਆ, ਆਪਣਾ ਸੀਗਾ ਇਹ ਘਰ। ਸੋ ਸਤਿ ਸ਼੍ਰੀ ਅਕਾਲ ਬੁਲਾ ਲਓ।
ਹੈਲੋ।
ਇਹਨਾਂ ਨੂੰ ਹੋ ਗਈਆਂ ਛੁੱਟੀਆਂ ਬੱਚਿਆਂ ਨੂੰ, ਬੱਚੇ ਵੀ ਆਪਣਾ ਖਲਾਰਾ ਪਾ ਕੇ ਬੈਠੇ ਸੀਗੇ, ਟੀਵੀ ਟੂਵੀ ਦੇਖਦੇ ਸੀ। ਟੀਵੀ ਇਹਨਾਂ ਕੋ ਕਹਿ ਕੇ ਬੰਦ ਕਰਾਇਆ ਤੇ ਪੈਕਿੰਗ ਵਾਸਤੇ ਮੈਂ ਲੱਗੀ ਹੋਈ ਸੀ। ਇੱਥੇ ਗੱਤੇ ਦੇ ਡੱਬੇ ਰੱਖੇ ਹੋਏ ਆ ਜਿਨ੍ਹਾਂ ਦੇ ਵਿੱਚ ਸਮਾਨ ਪਾ ਕੇ ਲਿਜਾਣਾ ਆ। ਤੇ ਕਮਰਿਆਂ ਦੇ ਵਿੱਚ ਵੀ ਫਿਲਹਾਲ ਥੋੜਾ ਬਹੁਤ ਸਮਾਨ ਚੱਕਿਆ ਆ, ਕੁਝ ਚੱਕਣ ਵਾਲਾ ਆ, ਪੈਕ ਕਰ ਕਰਕੇ ਰੱਖਿਆ ਹੋਇਆ ਆ। ਅਲਮਾਰੀ ਕੁਝ ਹੱਦ ਤੱਕ ਖਾਲੀ ਆ, ਕੁਝ ਕੱਪੜੇ ਵਗੈਰਾ ਅਜੇ ਕੱਢਣ ਵਾਲੇ ਆ ਵਿੱਚੋਂ, ਠੀਕ ਆ। ਤੇ ਇੱਧਰ ਵਾਲੇ ਰੂਮ ਦੀ ਵੀ ਆਪਾਂ ਥੋੜੀ ਬਹੁਤ ਸਫਾਈ ਕਰ ਹੀ ਦਿੱਤੀ, ਮਤਲਬ ਇੱਕ ਡਰਾਅ ਰਹਿੰਦਾ ਅਲਮਾਰੀ ਦਾ ਖਾਲੀ ਕਰਨ ਵਾਲਾ, ਬਾਕੀ ਸਾਰਾ ਕੁਝ ਖਾਲੀ ਕਰ ਦਿੱਤਾ ਆ। ਸੋ ਫਿਰ ਆ ਜਾਂਦੇ ਆ ਆਪਾਂ ਇੱਧਰ ਮੁੜ ਕੇ ਛੋਟੇ ਕਮਰੇ ਵੱਲ। ਇੱਧਰ ਸਮਾਨ ਦਾ ਢੇਰ ਤੁਸੀਂ ਦੇਖ ਸਕਦੇ ਆ, ਸਮਾਨ ਸਾਰਾ ਆਪਣਾ ਲਿਜਾਣ ਵਾਲਾ ਆ। ਇੱਧਰ ਵੀ ਆ, ਅਜੇ ਇੱਕ ਅਲਮਾਰੀ ਖਾਲੀ ਕਰਨੀ ਬਾਕੀ ਆ। ਇੱਧਰ ਨਵਰਾਜ ਦੇ ਕੱਪੜੇ ਆ। ਬਾਕੀ ਆਪਾਂ ਫਿਲਹਾਲ ਥੋੜਾ ਬਹੁਤ ਜੋ ਰਹਿੰਦਾ ਆ ਚੱਕਣ ਵਾਲਾ ਹੀ ਆ, ਮਤਲਬ ਜਿਹੜਾ ਡੀਪ ਛੋਟਾ ਸਮਾਨ ਆ, ਛੋਟਾ ਮੋਟਾ ਸਮਾਨ ਆ, ਉਹ ਤਕਰੀਬਨ ਚੱਕ ਹੀ ਦਿੱਤਾ ਆ। ਤੇ ਆਪਾਂ ਕੁਝ ਕੁ ਸੂਟ ਰੱਖੇ ਆ ਵੀ ਗੁਰੂ ਗੁਰੂ ਘਰ ਜਾਣਾ ਆ, ਗੁਰਦੁਆਰਾ ਸਾਹਿਬ ਜਾਣ ਵਾਸਤੇ, ਬਾਕੀ ਸਮਾਨ ਚੱਕ ਲਿਆ ਆ। ਇੱਧਰ ਵੀ ਅਲਮਾਰੀ ਦੇ ਵਿੱਚ ਅਜੇ ਕੁਝ ਸਮਾਨ ਹੈਗਾ, ਉੱਪਰ ਕੱਪੜੇ ਟੰਗੇ ਹੋਏ ਆ। ਮੇਰਾ ਹੀ ਆ ਸਾਰਾ ਸਮਾਨ, ਮੇਰੇ ਸਮਾਨ ਦਾ ਹੀ ਸਭ ਤੋਂ ਵੱਡਾ ਰੌਲਾ ਆ। ਪਿੱਛੇ ਬੱਚੇ ਰੌਲਾ ਪਾਉਂਦੇ ਆ, ਇਗਨੋਰ ਕਰਿਓ ਇਸ ਗੱਲ ਨੂੰ। ਮੇਰੇ ਸਮਾਨ ਦਾ ਹੀ ਸਭ ਤੋਂ ਵੱਡਾ ਰੌਲਾ ਹੁੰਦਾ ਆ, ਮੇਰਾ ਹੀ ਸਮਾਨ ਆ। ਤੇ ਉੱਧਰਲੀ ਅਲਮਾਰੀ 'ਚ ਇਹਨਾਂ ਦੇ ਕੱਪੜੇ ਆ, ਉਹ ਵੀ ਕੱਢਣ ਵਾਲੇ ਆ ਅਜੇ। ਤੇ ਮੈਂ ਕਿਹਾ ਪੈਕਿੰਗਾਂ ਸ਼ੈਕਿੰਗਾਂ ਡਨ ਕਰ ਲਈਏ, ਫਿਰ ਇਹਨਾਂ ਨੇ ਕੰਮ ਤੋਂ ਆ ਕੇ ਪੁੱਛਣਾ ਵੀ ਤੁਸੀਂ ਸਮਾਨ ਨਹੀਂ ਬੰਨਿਆ, ਆਪਾਂ ਰੱਖ ਕੇ ਆਉਣਾ ਸੀਗਾ। ਪੈਕ ਕਰਕੇ ਰੱਖੋ ਸਾਰਾ ਜਿੰਨਾ ਵੀ ਆ, ਵੀ ਪਹੁੰਚਾਈ ਜਾਈਏ ਉੱਥੇ ਹੌਲੀ ਹੌਲੀ ਜਾ ਕੇ, ਉੱਥੇ ਵੀ ਸੈੱਟ ਹੋ ਕੇ ਆਪਣੇ ਆਪ ਨੂੰ ਸੈੱਟ ਕਰਕੇ ਫਿਰ ਟਿਕਾ ਹੋਣਾ ਆ। ਜੇ ਕਹਿ ਦਈਏ ਇੱਕਦਮ ਜਾ ਕੇ ਮਤਲਬ ਸੈਟਿੰਗ ਹੋ ਜਾਵੇ, ਨਹੀਂ, ਟਾਈਮ ਲੱਗਦਾ ਹਰੇਕ ਚੀਜ਼ ਨੂੰ। ਤੇ ਸੋ ਇੱਧਰਲੋਂ ਤਾਂ ਇੱਧਰੋਂ ਤੇ ਆ ਖਾਲੀ ਆ, ਉੱਪਰ ਮੇਰੇ ਪਰਸ ਪਏ ਹੋਏ ਆ, ਆ ਵੀ ਖਾਲੀ ਆ, ਖਾਲੀ ਕਰ ਦਿੱਤਾ ਆ ਫਿਲਹਾਲ। ਤੇ ਉਧਰ ਉਹ ਡਰੈਸਿੰਗ ਟੇਬਲ ਖਾਲੀ ਕਰਨਾ ਆ ਸਾਰਾ, ਉਹਦੇ ਵਿੱਚੋਂ ਸਮਾਨ ਚੱਕ ਕੇ ਇੱਕ ਪੇਟੀ 'ਚ ਪੈ ਜਾਣਾ ਸਾਰਾ। ਸੋ ਇਹ ਤਿਆਰੀ ਹੋ ਰਹੀ ਸੀਗੀ ਪੈਕਿੰਗ ਸ਼ੈਕਿੰਗ ਕਰਨ ਦੀ, ਤੇ ਮੈਂ ਕਿਹਾ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਨੀ ਆ, ਤੁਹਾਨੂੰ ਵੀ ਦੱਸ ਦਈਏ, ਨੈਕਸਟ ਅਪਡੇਟ ਦੇ ਦਈਏ ਕੀ ਚੱਲ ਰਿਹਾ ਜ਼ਿੰਦਗੀ ਦੇ ਵਿੱਚ, ਕੀ ਤੂਫਾਨ ਚੱਲਦੇ ਪਏ ਆ।
ਠੀਕ ਆ, ਮੁਸੀਬਤ ਵੇਲੇ ਕਹਿੰਦੇ ਹੁੰਦੇ ਘਬਰਾਉਣਾ ਨਹੀਂ ਚਾਹੀਦਾ ਬੰਦੇ ਨੂੰ। ਕੋਈ ਵੀ ਪਰੇਸ਼ਾਨੀ ਤੰਗੀ ਆਉਂਦੀ ਆ ਜ਼ਿੰਦਗੀ ਦੇ ਵਿੱਚ, ਉਹਦਾ ਡਟ ਕੇ ਸਾਹਮਣਾ ਕਰਨਾ ਚਾਹੀਦਾ ਆ। ਸੋ ਮੂਵ ਹੋਣਾ ਵੀ ਬਹੁਤ ਵੱਡਾ ਟਾਸਕ ਆ। ਬਾਕੀ ਹਰੇਕ ਜਗ੍ਹਾ ਜਾਂਦੇ ਆ, ਨਵੇਂ ਲੋਕਾਂ ਨਾਲ ਮਿਲਦੇ, ਨਵਾਂ ਐਕਸਪੀਰੀਅੰਸ ਮਿਲਦਾ ਆ। ਜ਼ਿੰਦਗੀ ਇੱਕ ਕਹਿੰਦੇ ਹੁੰਦੇ ਆ, ਜ਼ਿੰਦਗੀ ਦਾ ਹਰੇਕ ਮੋੜ ਜਿਹੜਾ ਆ ਨਾ, ਉਹ ਡਿਫਰੈਂਟ ਐਕਸਪੀਰੀਅੰਸ ਦੇ ਕੇ ਜਾਂਦਾ, ਅਲੱਗ ਤਜਰਬਾ ਹੁੰਦਾ ਹਰੇਕ ਚੀਜ਼ ਦਾ। ਸੋ ਬੰਦਾ ਚੱਲਦਾ ਰਹਿੰਦਾ ਆ, ਬਹੁਤ ਕੁਛ ਜ਼ਿੰਦਗੀ ਦੇ ਵਿੱਚ ਦੇਖਦਾ, ਕਰਦਾ, ਸਰਵਾਈਵ ਕਰਦਾ ਚੀਜ਼ਾਂ ਨੂੰ। ਸੋ ਆਪਾਂ ਵੀ ਇੱਦਾਂ ਲੱਗੇ ਹੋਏ ਆ। ਘਰ ਛੱਡਣੇ ਬਹੁਤ ਔਖੇ ਆ, ਤਾਂ ਹੀ ਅੱਖਾਂ 'ਚੋਂ ਹੰਝੂ ਆ ਜਾਂਦੇ ਆ ਬੰਦੇ ਦੇ। ਯਾਦਾਂ ਜੁੜੀਆਂ ਹੁੰਦੀਆਂ ਉਹਨਾਂ ਚੀਜ਼ਾਂ ਨਾਲ, ਉਹਨਾਂ ਘਰਾਂ ਨਾਲ, ਹਰੇਕ ਚੀਜ਼ ਨਾਲ ਮੋਹ ਹੁੰਦਾ ਆ। ਫਿਰ ਬੰਦਾ ਸੋਚਦਾ ਆ ਕਿ ਥੋੜ੍ਹਾ ਜਿਹਾ ਤਕੜੇ ਹੋਣਾ ਪੈਣਾ ਆ, ਕਿ ਹਾਲਾਤਾਂ ਨਾਲ, ਮਜਬੂਰੀਆਂ ਨਾਲ ਲੜਨਾ ਪੈਂਦਾ ਆ, ਕਿਉਂਕਿ ਜਦੋਂ ਆਪਣੇ ਲਈ ਕੋਈ ਇਹੋ ਜਿਹੀ ਸਿਚੁਏਸ਼ਨ ਕ੍ਰੀਏਟ ਕਰ ਦਿੰਦਾ ਆ ਕਿ ਆਪਣੀ ਲਾਈਫ ਦੇ ਵਿੱਚ ਕੁਛ ਇਹੋ ਜਿਹੇ ਮੂਮੈਂਟਸ ਆ ਜਾਂਦੇ ਆ ਕਿ ਆਪਣਾ ਵੱਸ ਨਹੀਂ ਚੱਲਦਾ ਉਹਨਾਂ 'ਤੇ, ਆਪਾਂ ਚਾਹ ਕੇ ਵੀ ਉਹਨਾਂ 'ਤੇ ਕਾਬੂ ਨਹੀਂ ਪਾ ਸਕਦੇ। ਤੇ ਸਮੇਂ ਹਾਲਾਤ ਦਾ ਕੁਝ ਜਦੋਂ ਸਮਝ ਨਹੀਂ ਆਉਂਦਾ, ਫਿਰ ਪਰਮਾਤਮਾ 'ਤੇ ਛੱਡ ਦਿਓ ਸਾਰਾ ਕੁਛ, ਕਿ ਉਹ ਵਾਹਿਗੁਰੂ ਹਮੇਸ਼ਾ ਕੁਛ ਚੰਗਾ ਹੀ ਕਰੂਗਾ, ਮਾੜਾ ਨਹੀਂ ਕਰਦਾ। ਉਸ ਪਰਮਾਤਮਾ 'ਤੇ ਛੱਡਿਆ ਹੋਇਆ ਆ ਦਿਲ ਨੂੰ ਬੰਨ੍ਹ ਕੇ। ਤੇ ਘਰ ਦਾ ਸਮਾਨ ਵੀ ਉੱਦਾਂ ਹੀ ਜਿੱਦਾਂ ਦਿਲ ਬੰਨਿਆ ਉੱਦਾਂ ਹੀ ਸਮਾਨ ਬੰਨ੍ਹਦੇ ਪਏ ਆ ਕਿ ਹੁਣ ਦਿਨ ਥੋੜ੍ਹੇ ਰਹਿ ਗਏ ਆ, ਜਾਣਾ ਪੈਣਾ ਆ, ਘਰ ਖਾਲੀ ਕਰਨਾ, ਕਿਉਂਕਿ ਜਿੰਨਾ ਟਾਈਮ ਲਿਆ ਸੀ, ਜਿਨ੍ਹਾਂ ਨੇ ਘਰ ਖਰੀਦਿਆ ਉਹਨਾਂ ਉਹਨਾਂ ਤੋਂ ਅਸੀਂ ਟਾਈਮ ਲਿਆ ਸੀ, ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਆਪਣੀ ਜਦੋਂ ਤੁਹਾਡੀ ਸੈਟਲਮੈਂਟ ਹੁੰਦੀ ਆ ਤੁਸੀਂ ਉਦੋਂ ਤੱਕ ਰਹਿ ਸਕਦੇ ਆ। ਉਹ ਵੀ ਕਿਤੇ ਰੈਂਟ 'ਤੇ ਰਹਿੰਦੇ ਪਏ, ਜੇ ਉਹਨਾਂ ਨੇ ਘਰ ਕਿਰਾਏ 'ਤੇ ਦੇਣਾ ਹੁੰਦਾ ਤਾਂ ਫਿਲਹਾਲ ਅਸੀਂ ਇਸ ਘਰ 'ਚ ਰਹਿ ਸਕਦੇ, ਬਟ ਉਹਨਾਂ ਨੇ ਆਪ ਆਉਣਾ ਆ ਇਸ ਘਰ ਦੇ ਵਿੱਚ, ਇਸ ਕਰਕੇ ਇਹ ਘਰ ਸਾਨੂੰ ਖਾਲੀ ਕਰਨਾ ਪੈਣਾ ਆ। ਸੋ ਪੈਕਿੰਗ ਕੁਛ ਡਨ ਕੀਤੀ ਆ, ਕੁਛ ਕਰਨੀ ਆ, ਕਿਉਂਕਿ ਸਮਾਨ ਛੱਡਣ ਜਾਣਾ ਅਸੀਂ ਹੁਣ। ਇਹ ਕੰਮ 'ਤੇ ਆ, ਜਦੋਂ ਆਉਣਗੇ ਫਿਰ ਬਾਅਦ ਦੇ ਵਿੱਚ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਸਮਾਨ ਲਿਜਾਂਦੇ ਹੁੰਦੇ ਆ। ਉਹ ਸਮਾਨ ਅਸੀਂ ਉਸ ਘਰ ਦੇ ਵਿੱਚ ਪਹੁੰਚਾ ਕੇ ਆਉਣਾ ਆ ਤੇ ਬੰਨ੍ਹਦੇ ਆ ਆਪਣੇ ਸਮਾਨ ਨੂੰ। ਬਣੇ ਰਹੋ ਵੀਡੀਓ ਦੇ ਨਾਲ। ਹੁਣ ਆਪਾਂ ਸਮਾਨ ਸਾਰਾ ਚੱਕਣ ਲੱਗੇ ਆ, ਜੋ ਵੀ ਇੱਥੇ ਡਰੋਰੇ ਵਿੱਚ ਪਿਆ, ਜਿਹੜਾ ਆਪਾਂ ਲਿਜਾਣਾ ਆ, ਜਿਹੜਾ ਨਹੀਂ ਕੰਮ ਦਾ ਹੈਗਾ ਉਹ ਨਹੀਂ ਲਿਜਾਣਾ। ਬਹੁਤ ਬਹੁਤਾ ਗਾਹ ਨਹੀਂ ਪਾਉਣਾ ਹੈਗਾ ਸਮਾਨ ਦਾ। ਆਹ ਤੇ ਇਹਨਾਂ ਦੇ ਖਿਡੌਣੇ ਆ ਜੋ ਵੀ ਇਹਨਾਂ ਨੇ ਬਣਾਏ, ਇਹਨਾਂ ਨੇ ਇਹ ਵੀ ਨਹੀਂ ਛੱਡਣੇ ਹੈਗੇ। ਇੱਦਾਂ ਦਾ ਇੱਕ ਨਿੱਕਾ ਮੋਟਾ ਸਮਾਨ ਸਾਡੇ ਘਰ ਬਹੁਤ ਆ। ਇਹ ਫੜ ਕੇ ਰੱਖ ਪੁੱਤ, ਟੁੱਟ ਜਾਣਾ ਆ।
Yeah, I have cardboard.
ਹਾਂ,
And I have bath. I got
ਟੁੱਟ ਗਿਆ, ਟੁੱਟਿਆ ਨਹੀਂ ਕੁਛ ਵੀ ਪੁੱਤ। ਏਦਾਂ ਦੇ ਨਿੱਕੇ ਨਿੱਕੇ ਚੀਨ ਮੀਨ ਜਿਹਾ ਬਹੁਤ ਆ। ਆਹ ਸਤਿੰਦਰ ਦਾ ਪਿਸਤੌਲ, ਜਦੋਂ ਅਸੀਂ ਇੰਡੀਆ ਗਏ ਆ, ਇੱਥੇ ਆਉਣ ਤੋਂ ਪਹਿਲੀ ਵਾਰ, ਇੱਥੇ ਆਉਣ ਤੋਂ ਬਾਅਦ ਪਹਿਲੀ ਵਾਰ ਜਦੋਂ ਅਸੀਂ ਇੰਡੀਆ ਗਏ ਉਦੋਂ ਸਤਿੰਦਰ ਨੇ ਲਿਆ। ਸੁੱਟ ਦੇ ਪੁੱਤ, ਖਰਾਬ ਆ।
Oh no.
ਹਾਂ, ਜਿਹੜੀਆਂ ਚੀਜ਼ਾਂ ਨਹੀਂ ਕੰਮ ਦੀਆਂ ਉਹ ਆਪਾਂ ਛੱਡ ਜਾਣੀਆਂ ਨੇ।
ਹੈਂ, ਕਿੱਦਾਂ? ਹੂੰ, ਯੈਸ ਯੈਸ, ਖਿਲਾਉਣੇ ਆ। ਆ ਨਵਰਾਜ ਦੀਆਂ ਖੇਡਾਂ ਆ। ਇਹ ਪੁੱਤ ਕਿਸੇ ਹਲਕੇ ਵਾਲੇ ਚ ਪਾਉਣੇ ਆ, ਇਹਨਾਂ ਨੂੰ ਇੱਥੇ ਕੱਢ ਕੇ ਰੱਖ ਦਿੰਨੇ ਆ, ਖਾਲੀ ਕਰ ਦਈਏ ਇੱਥੋਂ। ਆ ਵੀ ਕੁਝ ਸਤਿੰਦਰ ਦਾ ਆ, ਨਹੀਂ ਨਵਰਾਜ ਦਾ ਆ। ਨਵਰਾਜ ਤੇਰਾ ਆ ਪੁੱਤ ਆਹ? ਸਤਿੰਦਰ ਦਾ ਆ, ਹਾਂ। ਆਹ ਕਿਹਦਾ ਆ? ਇਹ ਵੀ ਸਤਿੰਦਰ ਦਾ ਆ। ਹਾਂ, ਇਹ ਵੀ ਸਤਿੰਦਰ ਦਾ ਆ।
Oh, okay.
ਬਾਬੋ ਨਤਾਲੇ ਬਣਾਇਆ।
Oh yeah, brown that, okay.
ਇਦਾਂ ਦੀਆਂ ਬੜੀਆਂ ਚੀਜ਼ਾਂ ਆ ਸਾਡੇ ਘਰੇ।
Babotale.
ਆਹ ਨਵਰਾਜ ਦਾ ਆ।
Yay. Yahoo.
ਆਹ ਕਿਹਨੇ ਬਣਾਈ ਸੀ? ਲੰਡਨ ਬੱਸ।
Pa.
ਇਹ ਵੀ ਸਤਿੰਦਰ ਦੀ ਆ। ਆ ਫੋਟੋ ਪਾਪਾ ਦੀ ਆ, ਮੇਰੀ।
Ba. Baba.
ਹਾਂ, ਇਹ ਹੈਗਾ ਸਾਡਾ ਚਰਖਾ। ਇਹ ਅਸੀਂ ਆਪਣੀ ਭੈਣ ਦੇ ਘਰੋਂ ਲਿਆਂਦਾ ਸੀ ਚੱਕ ਕੇ। ਉਹ ਇੱਥੋਂ ਮੂਵ ਹੋ ਗਏ ਸੀ ਤੇ ਇਹ ਕਹਿੰਦੇ ਚਰਖਾ ਬਹੁਤ ਸੋਹਣਾ ਲੱਗਦਾ, ਡੈਕੋਰੇਟਿਵ ਪੀਸ ਆ, ਤੇ ਇਹ ਨਹੀਂ ਛੱਡਣਾ ਹੈਗਾ, ਇਹ ਲੈ ਕੇ ਜਾਣਾ ਅਸੀਂ।
Yay. Yo, yay.
ਆ ਵੀ ਸਤਿੰਦਰ ਨੇ ਬਣਾਇਆ। ਬਹੁਤ ਚੀਜ਼ਾਂ ਆ, ਨਾਲ ਨਾਲ ਪੈਕ ਕਰੀ ਜਾਂਦੇ, ਨਾਲ ਨਾਲ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਕਰੀ ਜਾਂਦੇ ਆ।
No snowman, snowman.
ਕੁਝ ਨਹੀਂ ਸਮਝ ਆਉਂਦਾ ਕੀ ਚੱਕੀਏ ਤੇ ਕੀ ਰੱਖੀਏ, ਕੀ ਛੱਡੀਏ। ਖਲਾਰਾ ਇੰਨਾ ਦਿਮਾਗ ਜਿਹਾ ਖਰਾਬ ਹੋ ਜਾਂਦਾ। ਚੀਜ਼ਾਂ ਲਿਆ ਲਿਆ ਰੱਖੀ ਜਾਈਦੀਆਂ, ਪਰ ਜਦੋਂ ਚੱਕ ਕੇ ਰੱਖਣੀਆਂ ਪੈਂਦੀਆਂ, ਥਾਂ ਥਾਂ ਟਿਕਾਉਣੀਆਂ ਪੈਂਦੀਆਂ, ਉਦੋਂ ਬਹੁਤ ਔਖਾ ਲੱਗਦਾ। ਨਿਆਣਿਆਂ ਦਾ ਸਮਾਨ ਹੀ ਬਹੁਤ ਆ। ਸਤਿੰਦਰ ਦੀ ਟਰੋਫੀ, ਫਸਟ ਪ੍ਰਾਈਜ਼ ਸੀਗਾ ਇਹਦਾ ਮੈਥ ਦੇ ਵਿੱਚੋਂ।
G.
ਸੇਕੋਂਦਾ ਮੈਡੀਆ ਦਾ ਨਾ ਇਹ, ਸੇਕੋਂਦਾ ਮੈਡੀਆ ਦਾ। ਪ੍ਰੀਮਾ ਮੈਡੀਆ ਦੇ ਵਿੱਚ ਵੀ ਫਸਟ ਸੀ, ਸੇਕੋਂਦਾ 'ਚ ਵੀ ਸੀ, ਤੈਰਸਾ 'ਚ ਵੀ ਸੀ, ਕੁਇੰਤਾ 'ਚ ਵੀ ਸੀ। ਹਾਂ,
Wait.
Navraj ਦੀ ਕੋਈ ਟਰੋਫੀ ਨਹੀਂ। ਨਵਰਾਜ ਸਿਰਫ ਇੱਕੋ ਕੰਮ ਆਉਂਦਾ ਵਾ, ਬਸ ਲੜਨਾ ਤੇ ਰੋਣਾ ਤੇ ਜਾਂ ਟੀਵੀ ਦੇਖਣਾ, ਆਹ ਕੰਮ ਆ ਨਵਰਾਜ ਦੇ ਬਸ।
ਨਹੀਂ।
ਹੋਰ ਕੀ ਕੰਮ ਆ ਨਵਰਾਜ ਦਾ? ਹੋਰ ਕੋਈ ਕੰਮ ਨਹੀਂ ਹੈਗਾ।
Look forward.
ਹਾਂ, ਕਰਦਾ ਹੋਮਵਰਕ। ਤੇ ਹੁਣ ਕਰ ਲਈਏ ਪੈਕਿੰਗ ਸ਼ੈਕਿੰਗ। ਬਸ ਥੋੜਾ ਹੀ ਸਮਾਨ ਰਹਿ ਗਿਆ, ਆਪਾਂ ਕੁਛ ਨਹੀਂ ਇਹਨਾਂ ਦੇ ਵਿੱਚੋਂ ਲੈ ਜਾਣਾ, ਥੋੜਾ ਬਹੁਤ ਪੈਕ ਕਰਨ ਵਾਲਾ ਆ ਤੇ ਬਾਅਦ ਵਿੱਚ ਰੋਟੀ ਪਾਣੀ ਦਾ ਕੰਮ ਸ਼ੁਰੂ ਹੋ ਜਾਣਾ ਹੈ। ਫਿਰ ਮਿਲਦੇ ਆ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਇਹ ਛੋਟੀ ਜਿਹੀ ਅਪਡੇਟ ਸੀ ਕਿ ਆਪਾਂ ਪੈਕਿੰਗ ਸ਼ੁਰੂ ਕਰ ਦਿੱਤੀ, ਆਪਾਂ ਇਹ ਘਰ ਛੱਡ ਕੇ ਚੱਲ ਜਾਣਾ, ਫੇਸ ਤੇ ਨਹੀਂ ਜਾਣਾ ਹੈਗਾ, ਠੀਕ ਹੈ ਨਾ? ਬਹੁਤ ਪਰੇਸ਼ਾਨੀਆਂ ਹੁੰਦੀਆਂ, ਟੈਨਸ਼ਨਾਂ ਹੁੰਦੀਆਂ ਬੰਦੇ ਦੇ ਦਿਮਾਗ ਦੇ ਵਿੱਚ, ਤਿਆਰ ਹੋ ਕੇ ਵੀਡੀਓ ਨਹੀਂ ਬਣਦੀ ਹੈਗੀ। ਠੀਕ ਹੈ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਣੇ ਰਹੋ ਵੀਡੀਓ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਕੋਈ ਆਪਣਾ ਐਕਸਪੀਰੀਅੰਸ, ਤਜਰਬਾ, ਕੋਈ ਤੁਹਾਡੇ ਨਾਲ ਇਦਾਂ ਦੀ ਹੈਪਨਿੰਗ ਹੋਈ ਆ ਕਿ ਚਾਵਾਂ ਨਾਲ, ਰੀਝਾਂ ਨਾਲ ਖਰੀਦੀ ਹੋਈ ਚੀਜ਼ ਤੁਹਾਡੇ ਹੱਥ ਚੋਂ ਚਲੇ ਗਈ ਆ, ਤੁਹਾਡੀ ਕੋਈ ਸਟੋਰੀ ਹੈਗੀ ਆ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਓ ਕਮੈਂਟ ਕਰਕੇ। ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।